ਹੁਕਮਨਾਮਾ ਉਸ ਦਿਨ 2 ਦਸੰਬਰ ਨੂੰ ਫਸੀਲ ਤੋਂ ਸਿੰਘ ਸਾਹਿਬ ਨੇ ਜਾਰੀ ਕੀਤਾ ਸੀ। ਸੱਤ ਮੈਂਬਰੀ ਕਮੇਟੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕਰਨ ਵਾਸਤੇ, ਉਸ ਸਬੰਧ ਵਿੱਚ ਸਿੰਘ ਸਾਹਿਬ ਨਾਲ ਵਿਚਾਰ ਕਰਨ ਲਈ ਤੇ ਨਾਲ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਜਥੇਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ ਦੇ ਨਾਲ ਬੈਠ ਕੇ ਇਹਦੇ ਬਾਰੇ ਸਾਰੀ ਵਿਚਾਰ ਹੋਈ ਆ। ਤੇ ਧਾਮੀ ਸਾਹਿਬ ਵੀ ਇਸ ਗੱਲ ਤੇ ਪੂਰਾ ਪਹਿਰਾ ਦੇ ਰਹੇ ਨੇ, ਮਦਈ ਨੇ ਕਿ ਜਿਹੜੇ ਹੁਕਮਨਾਮੇ ਹਨ ਉਹਨਾਂ ਦੀ ਇਨ ਬਿਨ ਪਾਲਣਾ ਹੋਣੀ ਚਾਹੀਦੀ ਆ। ਜਿਹੜਾ ਆਦੇਸ਼ ਉਦਣ ਅਕਾਲ ਤਖਤ ਸਾਹਿਬ ਵੱਲੋਂ ਆਇਆ, ਉਸ ਵਿੱਚ ਕੋਈ ਢਿੱਲ ਮੱਠ ਨਹੀਂ ਹੋਣੀ ਚਾਹੀਦੀ, ਕੋਈ ਆਨਾਕਾਨੀ ਨਹੀਂ ਕਰਨੀ ਚਾਹੀਦੀ ਕਿਸੇ ਵੀ ਧਿਰ ਨੂੰ, ਕਿਸੇ ਆਗੂ ਨੂੰ ਜਾਂ ਕਿਸੇ ਸੰਸਥਾ ਨੂੰ। ਉਹਦੇ ਬਾਰੇ ਸਾਰੀ ਵਿਚਾਰ ਹੋਈ ਹੈ ਤੇ ਸਾਨੂੰ ਉਮੀਦ ਆ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਕਿਰਪਾ ਹੋਊਗੀ, ਛੇਵੇਂ ਪਾਤਸ਼ਾਹ ਜੀ ਦੀ, ਗੁਰੂ ਰਾਮਦਾਸ ਜੀ ਦੀ ਮਿਹਰ ਸਦਕਾ, ਬਖਸ਼ਿਸ਼ ਸਦਕਾ, ਰਹਿਮਤ ਹੋਊਗੀ ਗੁਰੂ ਸਾਹਿਬ ਦੀ ਸਿੱਖ ਪੰਥ ਤੇ, ਤੇ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਇਨ ਬਿਨ ਲਾਗੂ ਹੋਣਗੇ। ਦੇਖੋ, ਇਸ ਗੱਲ ਦਾ ਸਿੰਘ ਸਾਹਿਬ ਨੇ ਵੀ ਉਹਨਾਂ ਨੂੰ ਮੈਸੇਜ ਦਿੱਤਾ ਆ ਤੇ ਧਾਮੀ ਸਾਹਿਬ ਨੇ ਵੀ ਗੱਲ ਆਖੀ ਆ ਕਿ ਤੁਸੀਂ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦੀ ਪਾਲਣਾ ਨਾ ਕਰਕੇ ਜਿਹੜੀ ਭਰਤੀ ਕਰੋਗੇ, ਉਹਨੂੰ ਪੰਥ ਨੇ ਸਵੀਕਾਰ ਨਹੀਂ ਕਰਨਾ। ਤੇ ਉਹਨਾਂ ਨੇ ਇਹ ਜਿਹੜਾ ਸੁਨੇਹਾ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੀ ਲੀਡਰਸ਼ਿਪ ਹੈ ਉਹਨੂੰ ਦਿੱਤਾ ਆ। ਤਾਂ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਜਿਹੜੇ ਸੁਹਿਰਦ ਨੇ, ਤਾਂ ਜਿਹੜੇ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦੀ ਪਾਲਣਾ ਕਰਨਾ ਚਾਹੁੰਦੇ ਆ, ਉਹ ਇਸ ਗੱਲ ਨੂੰ ਮੰਨ ਰਹੇ ਆ ਕਿ ਜੇ ਭਰਤੀ ਹੋਊਗੀ, ਜਿਸ ਨੂੰ ਸੰਗਤ ਨੇ ਵੀ ਪ੍ਰਵਾਨ ਕਰਨਾ ਆ, ਉਹ ਭਰਤੀ ਹੋਊਗੀ। ਅਕਾਲ ਤਖਤ ਸਾਹਿਬ ਦੇ ਵੱਲੋਂ ਬਣਾਈ ਕਮੇਟੀ ਜਿਹੜੀ ਸੱਤ ਮੈਂਬਰੀ ਆ, ਉਹਦੀ ਦੇਖ ਰੇਖ ਹੇਠ ਭਰਤੀ ਹੋਊਗੀ ਸਾਰੀ, ਤੇ ਉਹ ਹੀ ਭਰਤੀ ਨੂੰ ਪੰਥ ਨੇ ਮਾਨਤਾ ਦੇਣੀ ਆ। ਤੇ ਸਾਨੂੰ ਉਮੀਦ ਆ ਕਿ ਇਸ ਜਿਹੜੀ ਭਰਤੀ ਮੁਹਿੰਮ ਦਾ ਵੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਨੂੰ ਲੈ ਕੇ ਇਹਦਾ ਵੀ ਕੋਈ ਹੱਲ ਨਿਕਲ ਆਊਗਾ। ਦੇਖੋ, ਇਦਾਂ ਜੀ ਵੀ ਹਰ ਗੁਰਸਿੱਖ, ਗੁਰੂ ਨਾਨਕ ਨਾਮ ਲੇਵਾ ਸੰਗਤ, ਜਿਹੜੇ ਵੀ ਲੋਕ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨੇ, ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਦੇ ਹੇਠ ਜਿਹੜੇ ਸਾਰੇ ਆਉਂਦੇ ਨੇ ਜਾਂ ਕਬੂਲਦੇ ਨੇ, ਜਿਹੜੇ ਮੀਰੀ ਪੀਰੀ ਦੇ ਸਿਧਾਂਤ ਦੀ ਪਾਲਣਾ ਕਰਦੇ ਨੇ, ਉਹ ਸਾਰੇ ਜਿਹੜੇ ਗੁਰਸਿੱਖ ਨੇ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਨੂੰ ਇਨ ਬਿਨ ਉਹਦੀ ਪਾਲਣਾ ਕਰਨਗੇ, ਕੋਈ ਉਹਦੇ 'ਚ ਢਿੱਲ ਮੱਠ ਨਹੀਂ ਹੋਊਗੀ। ਦੇਖੋ, ਲੇਟ ਤਾਂ ਹੁਣ ਜਿਨ੍ਹਾਂ ਨੇ ਲੇਟ ਕੀਤਾ ਹੈ ਤਾਂ ਉਹੀ ਜਵਾਬ ਦੇ ਸਕਦੇ ਆ, ਪਰ ਇਹ ਗੁਰਸਿੱਖਾਂ ਦਾ ਫਰਜ਼ ਨਹੀਂ ਬਣਦਾ। ਇਹਦੇ ਪਿੱਛੇ ਇਹਦੇ ਆਪਣੇ ਆਪਣੇ ਕਰਕੇ ਕਦੀ ਵੀ ਸਾਡੇ ਸਿਧਾਂਤ ਨੂੰ ਢਾਹ ਨਹੀਂ ਲੱਗਣੀ ਚਾਹੀਦੀ। ਸਿਧਾਂਤ ਸਾਡਾ ਬਰਕਰਾਰ ਰਹੂਗਾ ਰਹਿੰਦੀ ਦੁਨੀਆ ਤੱਕ ਮੀਰੀ ਪੀਰੀ ਦਾ। ਇਹ ਸਾਰਿਆਂ ਨੂੰ ਜਿਹੜੇ ਆਪਣੇ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਆਉਂਦੇ ਨੇ, ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨੇ ਲੋਕ, ਉਹ ਸਾਰੇ ਇਸ ਗੱਲ ਨੂੰ ਮੰਨਣਗੇ। ਜਿਹੜੇ ਜਿਹੜੇ ਨਹੀਂ ਮੰਨਦੇ, ਉਹ ਬਹੁਤ ਵੱਡੀ ਕੁਤਾਹੀ ਕਰ ਰਹੇ ਨੇ, ਬਹੁਤ ਵੱਡੀਆਂ ਗਲਤੀਆਂ ਕਰ ਰਹੇ ਨੇ। ਉਹਨਾਂ ਨੂੰ ਕਰਨਾ ਨਹੀਂ ਚਾਹੀਦਾ। ਇਸ ਗੱਲ ਨੂੰ ਲੋਕਾਂ ਨੇ ਪ੍ਰਵਾਨ ਨਹੀਂ ਕਰਨਾ। ਸਿੱਖ ਸੰਗਤ ਕਦੀ ਵੀ ਇਸ ਗੱਲ ਨੂੰ ਨਹੀਂ ਆਪਣੇ ਸਵੀਕਾਰ ਕਰੂਗੀ।